ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਸੇਵਾ ਲਗਾਏ ਜਾਣ ਤੋਂ ਬਾਅਦ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਅਤੇ ਸਾਬਕਾ ਸੰਸਦ ਮੈਂਬਰ ਸੁਖਦੇਵ ਸਿੰਘ ਢੀਂਡਸਾ ਨੇ ਦਰਬਾਰ ਸਾਹਿਬ ਦੇ ਬਾਹਰ ਬਰਛਾ ਫੜ ਕੇ ਕੀਤੀ ਸੇਵਾ। ਸੁਖਬੀਰ ਬਾਦਲ ਦੇ ਨਾਲ ਸੇਵਾ ਦੌਰਾਨ ਪੁਲਿਸ ਅਤੇ ਸੁਰੱਖਿਆ ਕਰਮਚਾਰੀਆਂ ਦੇ ਹੋਣ ਬਾਰੇ ਉੱਠੇ ਸਵਾਲ। ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਉਹ ਇਸ ਗੱਲ ਨੂੰ ਗਿਆਨੀ ਰਘਬੀਰ ਸਿੰਘ ਦੇ ਸਾਹਮਣੇ ਰੱਖਣਗੇ। ਅਕਾਲੀ ਆਗੂਆਂ ਨੇ ਸ੍ਰੀ ਦਰਬਾਰ ਸਾਹਿਬ ਪਹੁੰਚ ਕੇ ਕੀਤੀ ਬਰਤਨ ਸਾਫ਼ ਕਰਨ ਦੀ ਸੇਵਾ, ਉਸ ਤੋਂ ਬਾਅਦ ਕੀਤੀ ਪਖਾਨਿਆਂ ਦੀ ਸਫਾਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਕਿਹਾ ਕਿ ਸਾਰੇ ਇਕੱਠੇ ਹੋ ਕੇ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਭਰਤੀ। ਕਿਹਾ ਅਕਾਲੀ ਦਲ ਪਹਿਲਾਂ ਵੀ ਇੱਕ ਸੀ ਤੇ ਹੁਣ ਵੀ ਇੱਕ।
ਅਕਾਲੀ ਦਲ ਪਹਿਲਾਂ ਵੀ ਇੱਕ ਸੀ, ਹੁਣ ਵੀ ਇੱਕ ਹੈ, ਕਿਉਂਕਿ ਉਦੋਂ ਵੀ ਅਸੀਂ ਸੁਧਾਰ ਹੀ ਸ਼ੁਰੂ ਕੀਤਾ ਸੀ, ਅਸੀਂ ਅਕਾਲੀ ਦਲ ਤੋਂ ਵੱਖਰੇ ਨਹੀਂ ਸੀ ਹੋਏ।
ਜਿਹੜੀ ਕਮੇਟੀ ਬਣਾਈ ਤੁਹਾਨੂੰ ਬਾਹਰ ਕੱਢਣ ਦਾ ਜਿਹੜਾ ਹੁਕਮ ਸੀ ਅਹ, ਉਹ ਅਕਾਲੀ ਦਲ ਦਾ, ਉਹ ਹੁਣ ਮਨਸੂਖ ਸਮਝਿਆ ਜਾਊਗਾ ਅਕਾਲ ਤਖ਼ਤ ਸਾਹਿਬ ਦੇ ਫੈਸਲੇ
ਉਹਦੇ ਸਾਰੇ ਮਨਸੂਖ ਹੀ ਹੈ। ਜਦੋਂ ਅਕਾਲੀ ਦਲ ਹੀ ਸਾਰਾ ਜਿਹੜਾ ਭੰਗ ਹੀ ਹੋ ਗਿਆ, ਸਮਝ ਲਓ ਕਿ ਦੁਬਾਰਾ ਭਰਤੀ ਹੋ ਰਹੀ ਹੈ, ਉਸ ਭਰਤੀ ਦੇ ਅਨੁਸਾਰ ਦੁਬਾਰਾ ਅਹੁਦੇਦਾਰ ਬਣਨਗੇ, ਉਹਦੇ ਸਾਰੇ ਅਸੀਂ ਇਕੱਠੇ ਹੋ ਕੇ ਭਰਤੀ ਕਰਾਂਗੇ।
ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਵੀ ਕੀਤੀ ਲੰਗਰ ਹਾਲ ਦੇ ਵਿੱਚ ਜਾ ਕੇ ਬਰਤਨ ਸਾਫ਼ ਕਰਨ ਦੀ ਸੇਵਾ। ਮੁੱਖ ਮੰਤਰੀ ਭਗਵੰਤ ਮਾਨ ਨੇ ਪਟਿਆਲਾ ਵਿਖੇ ਵੱਖ-ਵੱਖ ਵਿਭਾਗਾਂ ਦੇ ਵਿੱਚ ਭਰਤੀ ਹੋਣ ਜਾ ਰਹੇ ਨਵਨਿਯੁਕਤ ਨੌਜਵਾਨਾਂ ਨੂੰ ਦਿੱਤੇ ਨਿਯੁਕਤੀ ਪੱਤਰ। ਮੁੱਖ ਮੰਤਰੀ ਭਗਵੰਤ ਮਾਨ ਨੇ ਜਾਣਕਾਰੀ ਦਿੱਤੀ ਕਿ ਹੁਣ ਤੱਕ ਪੰਜਾਬ ਸਰਕਾਰ ਨੇ ਨੌਜਵਾਨਾਂ ਨੂੰ ਪੰਜਾਹ ਹਜ਼ਾਰ ਨੌਕਰੀਆਂ ਦਿੱਤੀਆਂ ਤੇ ਕਿਸੇ ਵੀ ਨੌਕਰੀ ਦੀ ਅਸਾਮੀ ਲਈ ਕੋਈ ਵੀ ਕਾਨੂੰਨੀ ਅੜਚਨ ਨਹੀਂ ਹੈ।
ਸਭ ਤੋਂ ਪਹਿਲਾਂ ਤਾਂ ਇਸ ਗੱਲ ਦੀ ਅੱਜ ਵਧਾਈ ਹੈ ਕਿ ਅੱਜ ਵਾਲੀਆਂ ਜਿਹੜੀਆਂ ਮਿਲਾ ਕੇ ਤੇ ਪੰਜਾਹ ਹਜ਼ਾਰ ਸਰਕਾਰੀ ਨੌਕਰੀਆਂ ਹੋ ਗਈਆਂ, ਪੰਜਾਹ ਹਜ਼ਾਰ। ਔਰ ਕੋਈ ਵੀ ਕਿਸੇ ਤੇ ਕੋਈ ਕੇਸ ਨਹੀਂ ਚੱਲਦਾ, ਕੋਈ ਪੀ I L ਨਹੀਂ, ਕੋਈ ਕੋਰਟ ਦੇ ਵਿੱਚ ਨਹੀਂ। ਅਸੀਂ ਇਹ ਸਾਰਾ ਕੁਝ ਪਹਿਲਾਂ ਕਲੀਅਰ ਕਰਦੇ ਹਾਂ ਕੋਰਟ ਚੋਂ ਕਿ ਜਿਹੜੇ ਅੱਜ ਚਾਰ ਸੌ ਪਚਾਸੀ ਜਾਂ ਤੇਰਾਂ ਜਿਨ੍ਹਾਂ ਨੂੰ ਅਸੀਂ ਅਪਾਇੰਟਮੈਂਟ ਲੈਟਰ ਦੇ ਰਹੇ ਹਾਂ, ਅਸੀਂ ਕੋਈ ਖਬਰਾਂ ਲਵਾਉਣ ਵਾਸਤੇ ਲੈਟਰ ਨਹੀਂ ਦੇ ਰਹੇ। ਫਿਰ ਜੇ ਖਬਰਾਂ ਲਵਾਉਣੇ ਦਸ ਹਜ਼ਾਰ ਨੂੰ ਦਿੰਦੇ ਆਪਾਂ, ਤੇ ਕੋਰਟ ਚੋਂ ਕਲੀਅਰ ਹੈ, ਕੋਈ ਕੋਰਟ 'ਚ ਤਾਂ ਨਹੀਂ ਕੋਈ ਇਦਾਂ ਦਾ ਪੰਗਾ। ਉਹ ਕੱਲ ਨੂੰ ਤੁਸੀਂ ਦਫ਼ਤਰ ਜਾਣ ਦੀ ਬਜਾਏ ਵਕੀਲ ਦੇ ਦਫ਼ਤਰ 'ਚ ਫਿਰਦੇ ਹੋ, ਉਹਦਾ ਕੋਈ ਫਾਇਦਾ ਨਹੀਂ। ਫਿਰ ਸਟੇ ਸਟੇ ਲੱਗ ਗਈ ਜਾਂ ਕੋਈ ਨੇ ਪੀ I L ਪਾਤੀ। ਸੋ ਇਸ ਕਰਕੇ ਕਲੀਅਰ ਕਰਦੇ ਕਰਦੇ ਹੌਲੀ ਹੌਲੀ ਅਸੀਂ ਅੱਜ ਪੰਜਾਹ ਹਜ਼ਾਰ ਤੇ ਪਹੁੰਚ ਗਏ।
ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਝੋਨੇ ਦੇ ਸੀਜ਼ਨ ਦੌਰਾਨ ਮੰਡੀਆਂ ਵਿੱਚ ਆਇਆ ਇੱਕ ਸੌ ਤਿਹੱਤਰ ਲੱਖ ਪੈਂਹਠ ਹਜ਼ਾਰ ਅੱਠ ਸੌ ਤੇਤੀ ਮੀਟ੍ਰਿਕ ਟਨ ਝੋਨਾ, ਤਕਰੀਬਨ ਇੱਕ ਸੌ ਤਿਹੱਤਰ ਲੱਖ ਪੰਜਾਹ ਹਜ਼ਾਰ ਮੀਟ੍ਰਿਕ ਟਨ ਝੋਨੇ ਦੀ ਹੋਈ ਖਰੀਦ।
ਸੋ ਇਸ ਵਾਰ ਜਿਹੜਾ ਸਾਨੂੰ ਟਾਰਗੇਟ ਮਿਲਿਆ ਸੀਗਾ ਕੇਂਦਰੀ ਪੂਲ ਦੇ ਅੰਦਰ ਪੰਜਾਬ ਨੂੰ ਇੱਕ ਸੌ ਪਚਾਸੀ ਲੱਖ ਐਮਟੀ ਦਾ ਟਾਰਗੇਟ ਮਿਲਿਆ ਸੀਗਾ। ਸੋ ਅਸੀਂ ਕੱਲ੍ਹ ਤੱਕ ਕੱਲ੍ਹ ਤੱਕ ਜਿਹੜਾ ਉਹ ਪੰਜਾਬ ਦੇ ਅੰਦਰ ਇਸ ਪ੍ਰੋਕਿਉਰਮੈਂਟ ਨੂੰ, ਕਿਉਂਕਿ ਹੁਣ ਕਲੋਜ਼ ਕਰ ਦਿੱਤਾ ਗਿਆ, ਸੋਰੀ ਤੀਹ ਨੂੰ, ਸੋ ਤੀਹ ਤੱਕ ਜਿਹੜਾ ਸਾਡੇ ਕੋਲ ਪੰਜਾਬ ਦੇ ਅੰਦਰ ਮੰਡੀਆਂ 'ਚ ਇੱਕ ਸੌ ਤਿਹੱਤਰ ਲੱਖ ਪੈਂਹਠ ਹਜ਼ਾਰ ਅੱਠ ਸੌ ਤੇਤੀ ਐਮਟੀ ਝੋਨਾ ਆਇਆ, ਇੱਕ ਸੌ ਤਿਹੱਤਰ ਲੱਖ ਪੈਂਹਠ ਹਜ਼ਾਰ ਐਮਟੀ, ਜਿਹਦੇ ਵਿੱਚੋਂ ਇੱਕ ਸੌ ਤਿਹੱਤਰ ਲੱਖ ਪੰਜਾਹ ਹਜ਼ਾਰ ਐਮਟੀ ਜਿਹੜੀ ਉਹ ਅਸੀਂ ਲਗਭਗ ਜਿਹੜੀ ਉਹ ਖਰੀਦ ਚੁੱਕੇ ਆ। ਸੋ ਜਿਹੜਾ ਵੀ ਝੋਨਾ ਮੰਡੀ 'ਚ ਲੈ ਕੇ ਆਇਆ ਕਿਸਾਨ, ਜਿਹੜਾ ਸਾਡੇ ਪੋਰਟਲ ਤੇ ਚੜ੍ਹਿਆ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ।
ਪੰਜਾਬ ਦੀ ਦੂਜੀ ਸਭ ਤੋਂ ਵੱਡੀ ਮੋਰਿੰਡਾ ਸ਼ੂਗਰ ਮਿਲ ਵੱਲੋਂ ਗੰਨੇ ਦੀ ਪਿੜਾਈ ਦਾ ਕੰਮ ਸ਼ੁਰੂ। ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਤੇ ਡਿਪਟੀ ਕਮਿਸ਼ਨਰ ਵੱਲੋਂ ਕੀਤਾ ਗਿਆ ਪਿੜਾਈ ਦਾ ਉਦਘਾਟਨ।
ਅਰਦਾਸ ਬੇਨਤੀ ਕੀਤੀ ਹੈ, ਗੁਰੂ ਸਾਹਿਬ ਦਾ ਓਟ ਆਸਰਾ ਲਿਆ ਕਿ ਇਸ ਵਾਰ ਵੀ ਨਿਰਵਿਘਨ ਜਿਹੜਾ ਹੈਗਾ ਇਹ ਜਿਹੜਾ ਪਿੜਾਈ ਸੀਜ਼ਨ ਜਿਹੜਾ ਪੂਰਾ ਹੋਏ ਔਰ ਇਸ ਵਾਰ ਜਿਹੜਾ ਗੰਨੇ ਦਾ ਜੋ ਬਾਉਂਡ ਹੋਇਆ, ਆਸ ਕਰਦੇ ਹਾਂ ਕਿ ਤੀਹ ਲੱਖ ਜਿਹੜਾ ਕੁਇੰਟਲ ਤੋਂ ਵੀ ਵੱਧ ਜਿਹੜਾ ਇਸ ਵਾਰੀ ਹੋਏਗਾ, ਕਿਉਂਕਿ ਹਰ ਸਾਲ ਜਿਹੜਾ ਇਹ ਵਧਦਾ ਜਾ ਰਿਹਾ। ਕਿਸਾਨ ਵੀਰਾਂ 'ਚ ਬਹੁਤ ਵੱਡਾ ਵਿਸ਼ਵਾਸ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਨੇ ਇੱਕ ਇੱਕ ਪੈਸਾ ਚੁਕਾ ਕੇ ਔਰ ਪੁਰਾਣੀਆਂ ਸਰਕਾਰਾਂ ਦਾ ਵੀ ਬਕਾਇਆ ਦੇ ਕੇ ਔਰ ਉਸ ਤੋਂ ਵੀ ਉੱਤੇ ਕਿ ਸਭ ਤੋਂ ਵੱਧ ਰੇਟ ਜਿਹੜਾ ਸਾਰੇ ਹਿੰਦੁਸਤਾਨ 'ਚ ਚਾਰ ਸੌ ਇੱਕ ਰੁਪਏ ਦਾ ਉਹ ਸਾਡੇ ਪੰਜਾਬ 'ਚ ਹੋ ਰਿਹਾ। ਸੋ ਮੈਂ ਅਰਦਾਸ ਬੇਨਤੀ ਕਰਦਾ ਔਰ ਮੈਂ ਮੁਬਾਰਕਬਾਦ ਵੀ ਦਿੰਦਾ ਸਾਰੇ ਸਾਡੇ ਕਿਸਾਨ ਵੀਰਾਂ ਨੂੰ, ਕਿਸਾਨ ਯੂਨੀਅਨ ਤੇ ਸਾਡੇ ਡੀਸੀ ਸਾਹਿਬ ਅੱਜ ਖਾਸ ਤੌਰ ਤੇ ਇੱਥੇ ਪਹੁੰਚੇ ਨੇ, ਇਹਨਾਂ ਦਾ ਵੀ ਧੰਨਵਾਦ, ਸਭ ਦਾ ਧੰਨਵਾਦ। ਤੇ ਜੀਐਮ ਸਾਹਿਬ ਜਿਨ੍ਹਾਂ ਨੇ ਕਿ ਸਾਰੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਇਹ ਤਿਆਰੀ ਖਿੱਚੀ ਹੈ, ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਬਰਨਾਲਾ ਦੇ ਕਾਲਾ ਮਹਿਰ ਸਟੇਡੀਅਮ ਵਿਖੇ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਨੂੰ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਵੱਲੋਂ ਚੁਕਾਈ ਗਈ ਸਹੁੰ। ਇੱਕ ਸੌ ਪਚੱਤਰ ਪੰਚਾਇਤਾਂ ਦੇ ਸਰਪੰਚਾਂ ਤੇ ਬਾਰਾਂ ਸੌ ਪਚਾਸੀ ਪੰਚਾਂ ਨੇ ਚੁੱਕੀ ਸਹੁੰ।
ਬਰਨਾਲੇ ਜ਼ਿਲ੍ਹੇ ਦੀਆਂ ਇੱਕ ਸੌ ਪਚੱਤਰ ਪੰਚਾਇਤਾਂ ਨੂੰ ਅੱਜ ਸਹੁੰ ਜਿਹੜੀ ਆ ਚੁਕਾਈ ਗਈ ਹੈ। ਸੋ ਮੈਂ ਸਾਰਿਆਂ ਨੂੰ ਜਿੱਥੇ ਬਹੁਤ ਵਧਾਈ ਜਿਹੜੀ ਹੈ ਉਹ ਸਟੇਜ ਤੋਂ ਦਿੱਤੀ ਹੈ ਸਹੁੰ ਚੁਕਾਉਣ ਤੋਂ ਬਾਅਦ, ਉੱਥੇ ਖਾਸ ਤੌਰ ਤੇ ਵਧਾਈ ਜਿਹੜੀਆਂ ਅਠਾਰਾਂ ਪੰਚਾਇਤਾਂ ਜਿਨ੍ਹਾਂ 'ਚ ਸਰਬਸੰਮਤੀ ਹੋਈ, ਵੈਸੇ ਪੂਰੇ ਪੰਜਾਬ 'ਚ ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਦੁਬਾਰਾ ਦੁਬਾਰਾ ਬੇਨਤੀ ਕੀਤੀ ਸੀ ਤਿੰਨ ਹਜ਼ਾਰ ਸੈਂਤੀ ਤੇ ਸਾਡੇ ਇਲਾਕੇ 'ਚ ਅਠਾਰਾਂ ਪੰਚਾਇਤਾਂ ਜਿਹੜੀ ਸਰਬਸੰਮਤੀ ਜਿਹੜੀ ਹੈ ਉਹ ਹੋਈ ਹੈ। ਉੱਥੇ ਤਾਂ ਹੀ ਹੋਈ ਹੈ ਜੇ ਆਪਸੀ ਜਿਹੜਾ ਭਾਈਚਾਰਾ ਉਹ ਬਣਿਆ ਹੋਇਆ, ਲੋਕਾਂ ਨੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇੱਕ ਬੰਦੇ ਦੀ ਜਿਹੜੀ ਚੋਣ ਹੈ ਉਹ ਕੀਤੀ ਹੈ। ਸੋ ਜਿੱਥੇ ਇਲੈਕਸ਼ਨ ਵੀ ਹੋਈ ਹੈ, ਮੈਂ ਤਾਂ ਸਾਰਿਆਂ ਨੂੰ ਅਸੀਂ ਤਾਂ ਇਹੀ ਬੇਨਤੀ ਪੰਜਾਬ 'ਚ ਕਰ ਰਹੇ ਹਾਂ ਕਿ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਾਂ ਸਾਂਝੇ ਕੰਮਾਂ ਲਈ ਜਿਹੜੇ ਸਾਰੇ ਜਿਹੜੇ ਕੰਮ ਨੇ ਉਹ ਕਰਨੇ ਆ।
ਨਗਰ ਨਿਗਮ ਚੋਣਾਂ ਦੇ ਲਈ ਉਮੀਦਵਾਰਾਂ ਦੇ ਨਾਮ ਫਾਈਨਲ ਕਰਨ ਦੇ ਲਈ ਪੰਜਾਬ ਨੂੰ ਵੰਡਿਆ ਗਿਆ ਪੰਜ ਹਿੱਸਿਆਂ ਦੇ ਵਿੱਚ, ਕੈਬਨਿਟ ਮੰਤਰੀਆਂ ਨੂੰ ਪੰਜ ਹਿੱਸਿਆਂ ਦਾ ਲਗਾਇਆ ਗਿਆ ਇੰਚਾਰਜ। ਪੰਜਾਬ ਸਰਕਾਰ ਨੇ ਸਥਾਨਕ ਸਰਕਾਰਾਂ ਵਿਭਾਗ ਦੇ ਤਰਤਾਲੀ ਅਫਸਰਾਂ ਦਾ ਕੀਤਾ ਤਬਾਦਲਾ, ਕਈਆਂ ਨੂੰ ਦਿੱਤਾ ਵਾਧੂ ਚਾਰਜ ਤੇ ਤੁਰੰਤ ਨਵੀਂ ਥਾਂ ਤੇ ਡਿਊਟੀ ਜੁਆਇਨ ਕਰਨ ਦੇ ਵੀ ਦਿੱਤੇ ਹੁਕਮ। ਚੰਡੀਗੜ੍ਹ ਦੇ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਵਿੱਚ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਤਿੰਨ ਨਵੇਂ ਅਪਰਾਧਿਕ ਕਾਨੂੰਨਾਂ ਨੂੰ ਕੀਤਾ ਦੇਸ਼ ਨੂੰ ਸਮਰਪਿਤ। ਚੰਡੀਗੜ੍ਹ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੇਰੀ ਦੌਰਾਨ ਕਾਂਗਰਸ ਵੱਲੋਂ ਕੀਤਾ ਗਿਆ ਰੋਸ ਮੁਜ਼ਾਹਰਾ, ਪੁਲਿਸ ਨੇ ਸਾਰੇ ਲੋਕਾਂ ਨੂੰ ਕੀਤਾ ਗ੍ਰਿਫਤਾਰ। ਬੁੱਢੇ ਨਾਲੇ ਦੇ ਪ੍ਰਦੂਸ਼ਣ ਦੀ ਸਮੱਸਿਆ ਬਾਰੇ ਸਮਾਜ ਸੇਵੀਆਂ ਤੇ ਡਾਈਂਗ ਇੰਡਸਟਰੀ ਦਰਮਿਆਨ ਚੱਲ ਰਹੇ ਵਿਵਾਦ ਦੇ ਚਲਦੇ ludhiana ਦੇ ਕਈ ਇਲਾਕੇ ਛਾਉਣੀ ਵਿੱਚ ਹੋਏ ਤਬਦੀਲ। ਪੁਲਿਸ ਨੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਤੇ lakha sidhana ਨੂੰ ਇਹਤਿਆਤ ਦੇ ਚਲਦੇ ਕੀਤਾ ਗ੍ਰਿਫਤਾਰ। ਕਾਲੇ ਪਾਣੀ ਦੇ ਮੋਰਚੇ ਦੇ ਆਗੂ ਅਮਿਤੋਜ ਮਾਨ ਅਤੇ ਹੋਰਨਾਂ ਸਮਰਥਕਾਂ ਨੇ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਤੇ lakha sidhana ਦੀ ਰਿਹਾਈ ਤੱਕ ludhiana ਫਿਰੋਜ਼ਪੁਰ ਰੋਡ ਨੂੰ ਜਾਮ ਕਰਨ ਦਾ ਕੀਤਾ ਐਲਾਨ। ਪਤਨੀ ਦੇ ਨਾਲ ਪੰਜ ਸਾਲ ਪਹਿਲਾਂ ਜਬਰ ਜਨਾਹ ਕਰਨ ਦੇ ਮਾਮਲੇ ਵਿੱਚ ਹਾਈ ਕੋਰਟ ਨੇ ਪਤੀ ਨੂੰ ਸੁਣਾਈ ਵੀਹ ਸਾਲ ਦੀ ਸਜ਼ਾ। ਘਟਨਾ ਸਮੇਂ ਪਤਨੀ ਸੀ ਨਾਬਾਲਿਗ, ਘਟਨਾ ਤੋਂ ਬਾਅਦ ਦੋਵਾਂ ਨੇ ਕਰਵਾਇਆ ਸੀ ਵਿਆਹ। ਅੰਮ੍ਰਿਤਸਰ ਪੁਲਿਸ ਨੇ ਪਾਕਿਸਤਾਨ ਤੋਂ ਡਰੋਨ ਰਾਹੀਂ ਤਸਕਰੀ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਪੁਲਿਸ ਨੇ ਚਾਰ ਕਿਲੋਗ੍ਰਾਮ ਹੈਰੋਇਨ ਤੇ ਇੱਕ ਨੌ ਐਮ ਐਮ ਪਿਸਟਲ ਕੀਤਾ ਬਰਾਮਦ। ਤਰਨਤਾਰਨ ਦੇ ਇੱਕ ਨੌਜਵਾਨ ਦੀ ਅਗਵਾ ਕਰਕੇ ਕੀਤੀ ਗਈ ਕੁੱਟਮਾਰ, ਨੌਜਵਾਨ ਦੀ ਇਲਾਜ ਦੌਰਾਨ ਹੋਈ ਮੌਤ। ਪੁਲਿਸ ਨੇ ਇੱਕ ਔਰਤ ਸਮੇਤ ਛੇ ਹੋਰਨਾਂ ਲੋਕਾਂ ਖਿਲਾਫ ਮਾਮਲਾ ਕੀਤਾ ਦਰਜ। ਮਾਤਾ ਨੈਣਾ ਦੇਵੀ ਮੰਦਿਰ ਤੋਂ ਮੱਥਾ ਟੇਕ ਕੇ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨਾਂ ਦੀ ਵੈਨ ਨਾਲ ਹੋਈ ਟੱਕਰ, ਦੋ ਨੌਜਵਾਨ ਹੋਏ ਗੰਭੀਰ ਜ਼ਖਮੀ, ਇੱਕ ਨੂੰ ਲੱਗੀਆਂ ਮਾਮੂਲੀ ਸੱਟਾਂ। ludhiana ਦੇ ਟਿੱਬਾ ਰੋਡ ਤੇ ਮਾਇਆਪੁਰੀ ਇਲਾਕੇ ਦੇ ਵਿੱਚ ਹੌਜਰੀ ਵੇਸਟ ਦੇ ਗੋਦਾਮ ਨੂੰ ਲੱਗੀ ਅੱਗ, ਮਾਲਕ ਮੁਤਾਬਿਕ ਪੰਜਾਹ ਤੋਂ ਪਚਵੰਜਾ ਹਜ਼ਾਰ ਦਾ ਹੋਇਆ ਨੁਕਸਾਨ, ਜਾਨੀ ਨੁਕਸਾਨ ਤੋਂ ਰਿਹਾ ਬਚਾਅ।
ਮਾਮਲਾ ਭਾਜੀ ਇੱਦਾਂ ਵਾ, ਇੱਥੇ ਮੈਨੂੰ ਕਿਸੇ ਨੇ ਫੋਨ ਕੀਤਾ ਤੇ ਕਹਿੰਦੇ ਅੱਗ ਲੱਗ ਗਈ ਤੇ ਮੈਂ ਉੱਧਰੋਂ ਭੱਜਿਆ ਭੱਜਿਆ ਆਇਆ। ਠੀਕ ਹੈ ਜੀ, ਮੈਂ ਇੱਥੇ ਦੇਖਿਆ ਅੱਗ ਲੱਗੀ ਹੋਈ, ਮੇਰਾ ਨੁਕਸਾਨ ਵੀ ਹੋ ਗਿਆ। ਮੈਨੂੰ ਇਹ ਨਹੀਂ ਪਤਾ ਲੱਗਿਆ ਕਿਹਨੇ ਸ਼ਰਾਰਤ ਕੀਤੀ ਆ। ਮੇਰਾ ਕਾਫੀ ਚਾਲੀ ਪੰਤਾਲੀ ਹਜ਼ਾਰ ਤੋਂ ਮਤਲਬ ਪੰਜਾਹ ਪਚਵੰਜਾ ਦਾ ਮਾਲ ਸੀਗਾ ਜਿਸ 'ਚ ਅੱਗ ਲੱਗ ਗਈ।
ਜਲੰਧਰ ਦੇ ਪਿੰਡ ਕਾਲਾ ਬੱਕਰਾ ਵਿਖੇ ਪੁਰਾਣੀ ਰੰਜਿਸ਼ ਦੇ ਚਲਦੇ ਸਰਪੰਚ ਨੇ ਮਾਰੀ ਆਪਣੇ ਵਿਰੋਧੀ ਨੂੰ ਗੋਲੀ, ਵਿਅਕਤੀ ਨੂੰ ਜ਼ਖਮੀ ਹੋਣ ਕਾਰਨ ਪਹੁੰਚਾਇਆ ਗਿਆ ਹਸਪਤਾਲ, ਪੁਲਿਸ ਨੇ ਸਰਪੰਚ ਨੂੰ ਕੀਤਾ ਗ੍ਰਿਫਤਾਰ। ਮਾਛੀਵਾੜਾ ਸਾਹਿਬ ਦੇ ਕੋਹਾੜਾ ਰੋਡ ਤੇ ਬਣੀ ਇੱਕ ਧਾਗਾ ਫੈਕਟਰੀ ਅੰਦਰ ਬਣੇ ਕੁਆਟਰਾਂ ਦੇ ਵਿੱਚ ਇੱਕ ਕਾਮੇ ਨੇ ਕੀਤੀ ਫਾਹਾ ਲਗਾ ਕੇ ਖੁਦਕੁਸ਼ੀ, ਪੁਲਿਸ ਨੇ ਮ੍ਰਿਤਕ ਦਾ ਮੋਬਾਈਲ ਕਬਜ਼ੇ ਵਿੱਚ ਲੈ ਕੇ ਜਾਂਚ ਕੀਤੀ ਸ਼ੁਰੂ। ਬਠਿੰਡਾ ਦੇ ਪਿੰਡ ਬਹਿਮਣ ਦੀਵਾਨਾ ਵਿਖੇ ਇੱਕ ਔਰਤ ਦਾ ਡਿਲੀਵਰੀ ਬੁਆਏ ਨੇ ਕੀਤਾ ਕਤਲ, ਲਾਸ਼ ਸੁੱਟੀ ਸੀ ਖੇਤਾਂ ਦੇ ਵਿੱਚ, ਪੁਲਿਸ ਨੇ ਮੁਲਜ਼ਮ ਨੂੰ ਕੀਤਾ ਗ੍ਰਿਫਤਾਰ। ਕਪੂਰਥਲਾ ਦੇ ਵਿੱਚ ਪੁੱਤਰ ਨੇ ਹੀ ਕਰਵਾਇਆ ਆਪਣੇ ਸਾਥੀਆਂ ਕੋਲੋਂ ਚਾਰ ਲੱਖ ਰੁਪਏ ਦਾ ਲਾਲਚ ਦੇ ਕੇ ਪਿਓ ਦਾ ਕਤਲ ਤੇ ਪੁਲਿਸ ਕੋਲ ਖੁਦ ਹੀ ਲਿਖਵਾਈ ਸ਼ਿਕਾਇਤ, ਹੁਣ ਪੁਲਿਸ ਨੇ ਪੁੱਤਰ ਅਤੇ ਤਿੰਨ ਦੋਸਤਾਂ ਨੂੰ ਕੀਤਾ ਗ੍ਰਿਫਤਾਰ। ਸੋ ਐਸੀ ਪੰਜਾਬ ਦੀਆਂ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।